ਸਤਿ ਸ਼੍ਰੀ ਅਕਾਲ ਦੋਸਤੋ ਅ ਅਸੀਂ ਇਸ ਵੇਲੇ ਫੋਰਟੀਸ ਹਸਪੀਟਲ 'ਚ ਖੜੇ ਹਾਂ ਮਹਾਲੀ ਤੇ ਅ ਰਾਜਵੀਰ ਬੋਡ ਆਊਟ ਕਾਲ ਐਕਸੀਡੈਂਟ ਹੋਇਆ ਹੈ ਸੱਟ ਲੱਗੀ ਹੈ ਤੇ ਹਾਲਾਤ ਚੱਲ ਰਹੇ ਆ ਡਾਕਟਰ ਬਹੁਤ ਸੋਹਣੇ ਤਰੀਕੇ ਨਾਲ ਟਰੀਟ ਕਰ ਰਹੇ ਆ ਤੇ ਆਪਣਾ ਰਾਜਵੀਰ ਸਰਵਾਈਵ ਵੀ ਕਰ ਰਿਹਾ ਪਰ ਸਾਨੂੰ ਬੜੇ ਦੁੱਖ ਨਾਲ ਕਹਿਣਾ ਪੈ ਰਿਹਾ ਕਿ ਬਹੁਤ ਸਾਰੇ ਸੱਜਣ ਪਤਾ ਨਹੀਂ ਉਹ ਕਿਹੜਾ ਵੀੜੀ ਹੈ ਕਿ ਆਰ ਆਈ ਪੀ ਆਰ ਆਈ ਪੀ ਇਸ ਤਰ੍ਹਾਂ ਦੇ ਸੁਨੇਹੇ ਜਿਹੜੇ ਗਾੜੀ ਰਾਜਵੀਰ ਨੂੰ ਚਾਹ ਨਾਲ ਨੂੰ ਦੇ ਰਹੇ ਉਹ ਸਾਨੂੰ ਕਦੇ ਵੀ ਮਨਜੂਰ ਨਹੀਂ ਤੇ ਮਹਾਰਾਜ ਦੀ ਕਿਰਪਾ ਹੈ ਕਿ ਰਾਜਵੀਰ ਇਸ ਵੇਲੇ ਤੜਕੇ ਦੇ ਹੁਣ ਮੇਰੀ ਗੱਲ ਤੋਂ ਪਹਿਲੇ 8:00 ਵਜੇ ਤੇ ਬਿਲਕੁਲ ਠੀਕ ਠਾਕ ਹੈ ਉਹ ਸਰਵਾਈਵ ਕਰ ਰਿਹਾ ਉਹ ਯਾਰ ਉਹ ਲੜ ਰਿਹਾ ਆਪਣੀ ਜ਼ਿੰਦਗੀ ਨਾਲ ਹੈ ਤੇ ਬਹੁਤ ਤਕੜੇ ਜੇਰੇ ਨਾਲ ਆਪਣੀ ਆਪਣਾ ਸਾਰਾ ਜਣਾ ਹੈ ਤੇ ਡਾਕਟਰ ਵੀ ਲੱਗੇ ਹੋਏ ਆ ਸਾਰੇ ਸੋ ਸਾਡੀ ਹੱਥ ਜੋੜ ਕੇ ਬੇਨਤੀ ਹੈ ਇੱਕ ਤੋੜਨਾ ਭੈਣ ਭਰਾਵਾਂ ਨੂੰ ਕਿ ਜਿਹੜੇ ਚੰਦ ਖਬਿਓਂ ਲਈ ਇਸ ਤਰ੍ਹਾਂ ਦੀਆਂ ਖਬਰਾਂ ਫੜਾ ਰਹੇ ਕਿਸੇ ਦੇ ਦੁੱਖ ਦਾ ਇਦਾਂ ਤਵਾਸ਼ਾ ਨਾ ਬਣਾਓ ਮੇਰੇ ਭਰਾਵਾਂ ਕਿ ਦੁੱਖ ਦਾ दारू ਬਣੀ ਦਾ ਤਵਾਸ਼ਾ ਨਹੀਂ ਬਣਾਈ ਸੋ ਸਾਰੇ ਪ੍ਰਾਜਸੀ ਵੀ ਹੁਣ ਹੀ ਖੜੇ ਆ ਸਾਰੇ ਉੱਪਰ ਹਸਪੀਟਲ ਦੇ ਵਿੱਚ ਬਰ ਬੈਠੇ ਆ ਸਾਰੇ ਸੱਜ ਸੋ ਉਹਦੇ ਲਈ ਅਰਦਾਸ ਕਰੋ ਮੈਂ ਬਾਕੀ ਹੱਥ ਜੋੜ ਕੇ ਸਾਰੇ ਵੀਰਾਂ ਤੋਂ ਮਾਨ ਨੂੰ ਭੈਣਾਂ ਨੂੰ ਬੇਨਤੀ ਕਰਨਾ ਚਾਹੁੰਦਾ ਸਾਰੇ ਅਰਦਾਸ ਕਰੋ ਬਾਈ ਸਾਡਾ ਠੀਕ ਹੋ ਕੇ ਘਰ ਆਵੇ